ਮੰਦਭਾਗੀ ਖਬਰ ਭਾਰਤੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਭਾਰਤ ਦੇ 42 ਲੋਕ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋਏ ਨੇ। ਬੱਸ ਦੀ ਟੱਕਰ ਤੇਲ ਦੇ ਟੈਂਕਰ ਨਾਲ ਹੋ ਜਾਂਦੀ ਆ, ਜਿਸ ਦੇ ਵਿੱਚ 42 ਲੋਕਾਂ ਦੀ ਮੌਤ ਹੋ ਚੁੱਕੀ ਆ। ਇਹ ਅੰਕੜਾ ਵੱਧ ਵੀ ਸਕਦਾ, ਹਾਲੇ ਤੱਕ 42 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਆ। ਕਈ ਜ਼ਖਮੀ ਨੇ, ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਕੌਣ ਨੇ ਇਹ 42 ਲੋਕ, ਕਿੱਥੋਂ ਕਿੱਥੇ ਜਾ ਰਹੇ ਸੀ, ਕਿਵੇਂ ਹਾਦਸਾ ਵਾਪਰਿਆ, ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਮੁਸਲਿਮ ਭਾਈਚਾਰੇ ਦੇ ਲੋਕ ਜੋ ਕਿ ਮੱਕੇ ਦੇ ਵਿੱਚ ਉਮਰਾ ਕਰਕੇ ਮਦੀਨੇ ਵੱਲ ਜਾ ਰਹੇ ਸੀ ਆਪਣੀਆਂ ਰਹਿੰਦੀਆਂ ਰਸਮਾਂ ਪੂਰੀਆਂ ਕਰਨ ਦੇ ਲਈ, ਤੇ ਸਾਊਦੀ ਅਰਬ ਦੇ ਵਿੱਚ ਜੋ ਮਦੀਨੇ ਦੇ ਵਿੱਚ ਜਾ ਰਹੇ ਸੀ ਜਦੋਂ, ਤਾਂ ਉਸ ਵੇਲੇ ਇਹ ਬੱਸ ਜਿਹੜੀ ਹੈ ਇੱਕ ਤੇਲ ਦੇ ਟੈਂਕਰ ਨਾਲ ਟਕਰਾ ਜਾਂਦੀ ਆ ਤੇ ਅੱਗ ਲੱਗ ਜਾਂਦੀ ਆ ਬੱਸ ਨੂੰ। ਰਾਤ ਦਾ ਸਮਾਂ ਸੀ, ਯਾਤਰੀ ਸਾਰੇ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਸੀ, ਕਈ ਤਾਂ ਜਿੰਦਾ ਸੜ ਚੁੱਕੇ। ਇਹਨਾਂ ਦੇ ਵਿੱਚ 20 ਮਹਿਲਾਵਾਂ, 11 ਬੱਚੇ ਤੇ ਬਾਕੀ ਦੇ ਮਰਦ ਦੱਸੇ ਜਾ ਰਹੇ ਨੇ। ਕਈ ਜ਼ਖਮੀ ਹੈ, ਜ਼ਖਮੀਆਂ ਨੂੰ ਨੇੜੇ ਤੇੜੇ ਦੇ ਲੋਕਾਂ ਨੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਰਾਹਤ ਕਾਰਜ ਜਾਰੀ ਆ। ਉੱਥੇ ਰਾਹਤ ਕਾਰਜ ਦੀਆਂ ਜਿਹੜੀਆਂ ਟੀਮਾਂ ਨੇ ਉਹ ਲਗਾਤਾਰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਕਰਵਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਜਿਹੜੇ ਯਾਤਰੀ ਸੀ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ, ਤੇਲੰਗਾਨਾ ਦੇ ਦੱਸੇ ਜਾ ਰਹੇ ਨੇ ਜ਼ਿਆਦਾਤਰ। ਤੇਲੰਗਾਨਾ ਦੇ ਮੁੱਖ ਮੰਤਰੀ ਰੇਵੰਤ ਰੈਡੀ ਦੇ ਵੱਲੋਂ ਇਸ ਬੱਸ ਹਾਦਸੇ ਤੋਂ ਬਾਅਦ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਦੂਜੇ ਪਾਸੇ ਸੰਸਦ ਜਿਹੜੇ ਨੇ ਓਵੈਸੀ, ਉਹਨਾਂ ਦੇ ਵੱਲੋਂ ਵੀ ਹੈਦਰਾਬਾਦ ਦੀ ਟਰੈਵਲ ਏਜੰਸੀਆਂ ਦੇ ਨਾਲ ਲਗਾਤਾਰ ਸੰਪਰਕ ਕੀਤਾ ਜਾ ਰਿਹਾ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕਿਹੜੇ-ਕਿਹੜੇ ਪਰਿਵਾਰ ਦੇ ਵਿੱਚੋਂ ਸੀ ਇਹ, ਕਿੱਥੋਂ ਦੇ ਜ਼ਿਆਦਾਤਰ ਭਾਰਤੀ ਰਹਿਣ ਵਾਲੇ ਸੀ। ਹਾਲਾਂਕਿ ਹੁਣ ਤੱਕ ਦੀ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਆ ਤਾਂ ਉਸ ਦੇ ਵਿੱਚ ਇਹ ਆ ਕਿ ਜ਼ਿਆਦਾਤਰ ਜੋ ਸਾਊਦੀ ਅਰਬ ਗਏ ਸੀ, ਜੋ ਮੱਕੇ ਤੋਂ ਉਮਰਾ ਕਰਕੇ ਮਦੀਨੇ ਵੱਲ ਜਾ ਰਹੇ ਸੀ, ਇਹਨਾਂ ਦੇ ਵਿੱਚ ਜ਼ਿਆਦਾਤਰ ਯਾਤਰੀ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ। ਹੈਦਰਾਬਾਦ ਦੇ ਦੋ ਟਰੈਵਲ ਏਜੰਸੀਆਂ ਦੇ ਥਰੂ ਇਹ ਗਏ ਸੀ, ਤਾਂ ਮੁਸਲਿਮ ਭਾਈਚਾਰੇ ਦੇ ਸਾਰੇ ਲੋਕ ਸੀ ਜੋ ਕਿ ਹੁਣ ਮੌਤ ਦੀ ਗੂੜ੍ਹੀ ਨੀਂਦ। ਮੰਦਭਾਗੀ ਖਬਰ ਭਾਰਤੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਭਾਰਤ ਦੇ 42 ਲੋਕ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋਏ ਨੇ। ਬੱਸ ਦੀ ਟੱਕਰ ਤੇਲ ਦੇ ਟੈਂਕਰ ਨਾਲ ਹੋ ਜਾਂਦੀ ਆ, ਜਿਸ ਦੇ ਵਿੱਚ 42 ਲੋਕਾਂ ਦੀ ਮੌਤ ਹੋ ਚੁੱਕੀ ਆ। ਇਹ ਅੰਕੜਾ ਵੱਧ ਵੀ ਸਕਦਾ, ਹਾਲੇ ਤੱਕ 42 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਆ। ਕਈ ਜ਼ਖਮੀ ਨੇ, ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਕੌਣ ਨੇ ਇਹ 42 ਲੋਕ, ਕਿੱਥੋਂ ਕਿੱਥੇ ਜਾ ਰਹੇ ਸੀ, ਕਿਵੇਂ ਹਾਦਸਾ ਵਾਪਰਿਆ, ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਮੁਸਲਿਮ ਭਾਈਚਾਰੇ ਦੇ ਲੋਕ ਜੋ ਕਿ ਮੱਕੇ ਦੇ ਵਿੱਚ ਉਮਰਾ ਕਰਕੇ ਮਦੀਨੇ ਵੱਲ ਜਾ ਰਹੇ ਸੀ ਆਪਣੀਆਂ ਰਹਿੰਦੀਆਂ ਰਸਮਾਂ ਪੂਰੀਆਂ ਕਰਨ ਦੇ ਲਈ, ਤੇ ਸਾਊਦੀ ਅਰਬ ਦੇ ਵਿੱਚ ਜੋ ਮਦੀਨੇ ਦੇ ਵਿੱਚ ਜਾ ਰਹੇ ਸੀ ਜਦੋਂ, ਤਾਂ ਉਸ ਵੇਲੇ ਇਹ ਬੱਸ ਜਿਹੜੀ ਹੈ ਇੱਕ ਤੇਲ ਦੇ ਟੈਂਕਰ ਨਾਲ ਟਕਰਾ ਜਾਂਦੀ ਆ ਤੇ ਅੱਗ ਲੱਗ ਜਾਂਦੀ ਆ ਬੱਸ ਨੂੰ। ਰਾਤ ਦਾ ਸਮਾਂ ਸੀ, ਯਾਤਰੀ ਸਾਰੇ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਸੀ, ਕਈ ਤਾਂ ਜਿੰਦਾ ਸੜ ਚੁੱਕੇ। ਇਹਨਾਂ ਦੇ ਵਿੱਚ 20 ਮਹਿਲਾਵਾਂ, 11 ਬੱਚੇ ਤੇ ਬਾਕੀ ਦੇ ਮਰਦ ਦੱਸੇ ਜਾ ਰਹੇ ਨੇ। ਕਈ ਜ਼ਖਮੀ ਹੈ, ਜ਼ਖਮੀਆਂ ਨੂੰ ਨੇੜੇ ਤੇੜੇ ਦੇ ਲੋਕਾਂ ਨੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਰਾਹਤ ਕਾਰਜ ਜਾਰੀ ਆ। ਉੱਥੇ ਰਾਹਤ ਕਾਰਜ ਦੀਆਂ ਜਿਹੜੀਆਂ ਟੀਮਾਂ ਨੇ ਉਹ ਲਗਾਤਾਰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਕਰਵਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਜਿਹੜੇ ਯਾਤਰੀ ਸੀ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ, ਤੇਲੰਗਾਨਾ ਦੇ ਦੱਸੇ ਜਾ ਰਹੇ ਨੇ ਜ਼ਿਆਦਾਤਰ। ਤੇਲੰਗਾਨਾ ਦੇ ਮੁੱਖ ਮੰਤਰੀ ਰੇਵੰਤ ਰੈਡੀ ਦੇ ਵੱਲੋਂ ਇਸ ਬੱਸ ਹਾਦਸੇ ਤੋਂ ਬਾਅਦ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਦੂਜੇ ਪਾਸੇ ਸੰਸਦ ਜਿਹੜੇ ਨੇ ਓਵੈਸੀ, ਉਹਨਾਂ ਦੇ ਵੱਲੋਂ ਵੀ ਹੈਦਰਾਬਾਦ ਦੀ ਟਰੈਵਲ ਏਜੰਸੀਆਂ ਦੇ ਨਾਲ ਲਗਾਤਾਰ ਸੰਪਰਕ ਕੀਤਾ ਜਾ ਰਿਹਾ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕਿਹੜੇ-ਕਿਹੜੇ ਪਰਿਵਾਰ ਦੇ ਵਿੱਚੋਂ ਸੀ ਇਹ, ਕਿੱਥੋਂ ਦੇ ਜ਼ਿਆਦਾਤਰ ਭਾਰਤੀ ਰਹਿਣ ਵਾਲੇ ਸੀ। ਹਾਲਾਂਕਿ ਹੁਣ ਤੱਕ ਦੀ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਆ ਤਾਂ ਉਸ ਦੇ ਵਿੱਚ ਇਹ ਆ ਕਿ ਜ਼ਿਆਦਾਤਰ ਜੋ ਸਾਊਦੀ ਅਰਬ ਗਏ ਸੀ, ਜੋ ਮੱਕੇ ਤੋਂ ਉਮਰਾ ਕਰਕੇ ਮਦੀਨੇ ਵੱਲ ਜਾ ਰਹੇ ਸੀ, ਇਹਨਾਂ ਦੇ ਵਿੱਚ ਜ਼ਿਆਦਾਤਰ ਯਾਤਰੀ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ। ਹੈਦਰਾਬਾਦ ਦੇ ਦੋ ਟਰੈਵਲ ਏਜੰਸੀਆਂ ਦੇ ਥਰੂ ਇਹ ਗਏ ਸੀ, ਤਾਂ ਮੁਸਲਿਮ ਭਾਈਚਾਰੇ ਦੇ ਸਾਰੇ ਲੋਕ ਸੀ ਜੋ ਕਿ ਹੁਣ ਮੌਤ ਦੀ।